ਭਿਆਨਕ ਬਿਮਾਰੀਆਂ ਵੀ ਉਹਨਾਂ ਨੂੰ ਲੱਗ ਸਕਦੀਆਂ ਨੇ, ਜਿਹਦੇ ਵਿੱਚ ਡਾਕਟਰਾਂ ਦੇ ਮੁਤਾਬਕ ਤਾਂ ਇਹ ਵੀ ਹੈ ਕਿ ਕਿਡਨੀ ਹੈ ਜਿਹੜੀ ਡੈਮੇਜ ਹੋ ਸਕਦੀ ਹੈ, ਹਾਰਟ ਅਟੈਕ ਦੇ ਖਤਰੇ ਵੱਧਦੇ ਜਾ ਰਹੇ ਨੇ। ਕਿਵੇਂ ਦੇਖਦੇ ਹੋ ਇਸ ਸਾਰੀ ਚੀਜ਼ ਨੂੰ ਕਿ ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਇਸ ਤੇ ਜਿਹੜਾ ਰਿਐਕਸ਼ਨ ਹੈ ਉਹ ਨਹੀਂ ਆਇਆ?
ਵੱਡਾ ਇਹ ਸਵਾਲ ਪੈਦਾ ਹੁੰਦਾ ਕਿ 17 ਦਿਨ ਹੋ ਗਏ ਹੈ ਕਿ ਇਹ ਦੇਸ਼ ਦੇ ਅੰਦਰ ਕੋਈ ਵੀ ਰਾਜਸੀ ਆਗੂ, ਕੋਈ ਸਰਕਾਰ ਇਸ ਲਈ ਜ਼ਿੰਮੇਵਾਰ ਨਹੀਂ ਕਿ ਅੱਗੇ ਆ ਕੇ ਕਹੇ ਕਿ Dallewal ਜੀ ਦੱਸੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ। ਉਹਨਾਂ ਤੇ ਬੁਰਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ। ਕਿਡਨੀ ਦੀ ਗੱਲ ਕਰ ਰਿਹਾ, ਹਾਰਟ ਦੀ, ਦਿਲ ਦੀ ਗੱਲ ਕਰ ਰਿਹਾ, ਬ੍ਰੇਨ ਦੀ ਗੱਲ ਕਰ ਰਿਹਾ, ਬਾਕੀ ਜਿਹੜੇ ਹਿੱਸਿਆਂ ਦੀ ਗੱਲ ਕਰ ਰਿਹਾ, ਕਿ ਦੇਸ਼ ਦੇ ਅੰਦਰ ਕਿਸਾਨ ਦੀ ਕਿਧਰੇ ਵੀ ਸੁਣਵਾਈ ਨਹੀਂ।
ਜੀ।
ਕਿ ਲੱਗਦਾ ਇਹ ਹੈ ਕਿ ਕੇਂਦਰ ਮੁੜ ਕੇ ਤਿੰਨੇ ਖੇਤੀ ਕਾਨੂੰਨ ਲਾਗੂ ਕਰਨ ਲਈ ਕੋਸ਼ਿਸ਼ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਕਿਸਾਨੀ ਦੀ, ਕਿਉਂਕਿ ਮੁੱਦਾ ਬਹੁਤ ਵੱਡਾ ਹੈ ਤੇ ਵੱਡੀ ਗੱਲ ਇਹ ਹੈ ਕਿ jagjit singh dallewal ਜੋ ਕਿ ਕਿਸਾਨੀ ਲੀਡਰ ਨੇ, ਉਹਨਾਂ ਦੀ ਜਾਨ ਦਾਅ ਦੇ ਉੱਪਰ ਲੱਗੀ ਹੋਈ ਹੈ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੀ ਸੇਵਾ ਦਾ ਅੱਜ ਅਖੀਰਲਾ ਦਿਨ ਹੈ ਤੇ ਗੱਲ ਕਰਾਂਗੇ ਨਰਾਇਣ ਸਿੰਘ ਚੌੜੇ ਦੀ ਵੀ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸਿੱਧੂ ਸਾਹਿਬ, 17 ਦਿਨ ਹੋ ਚੁੱਕੇ ਨੇ ਅੱਜ Dallewal ਸਾਹਿਬ ਬੈਠੇ ਨੇ ਮਰਨ ਵਰਤ ਤੇ, ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਖਦਸ਼ੇ ਬਹੁਤ ਜਤਾਏ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਵੀ ਉਹਨਾਂ ਨੂੰ ਲੱਗ ਸਕਦੀਆਂ ਨੇ, ਜਿਹਦੇ ਵਿੱਚ ਡਾਕਟਰਾਂ ਦੇ ਮੁਤਾਬਕ ਤਾਂ ਇਹ ਵੀ ਹੈ ਕਿ ਕਿਡਨੀ ਹੈ ਜਿਹੜੀ ਡੈਮੇਜ ਹੋ ਸਕਦੀ ਹੈ, ਹਾਰਟ ਅਟੈਕ ਦੇ ਖਤਰੇ ਵੱਧਦੇ ਜਾ ਰਹੇ ਨੇ। ਕਿਵੇਂ ਦੇਖਦੇ ਹੋ ਇਸ ਸਾਰੀ ਚੀਜ਼ ਨੂੰ ਕਿ ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਇਸ ਤੇ ਜਿਹੜਾ ਰਿਐਕਸ਼ਨ ਹੈ ਉਹ ਨਹੀਂ ਆਇਆ?
ਬਹੁਤ ਵੱਡਾ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। jagjit singh dallewal 17ਵਾਂ ਦਿਨ ਮਰਨ ਵਰਤ ਦਾ ਔਰ ਉਹਨਾਂ ਦੀ ਸਿਹਤ ਲਈ ਖਤਰੇ ਦੀਆਂ ਘੰਟੀਆਂ ਇਸ ਵੇਲੇ ਵੱਜ ਰਹੀਆਂ।
ਜੀ।
ਬੇਸ਼ੱਕ ਪੰਜਾਬ ਦੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੋਰਚੇ ਤੇ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਅਰਦਾਸ ਕੀਤੀ ਜਾ ਰਹੀ ਹੈ, ਪਰ ਉਹਨਾਂ ਦੀ ਸਿਹਤ ਜਿਸ ਕਦਰ ਬੁਰੀ ਤਰ੍ਹਾਂ ਵਿਗੜ ਚੁੱਕੀ ਹੈ, ਵੱਡਾ ਇਹ ਸਵਾਲ ਪੈਦਾ ਹੁੰਦਾ ਕਿ 17 ਦਿਨ ਹੋ ਗਏ ਹੈ ਕਿ ਇਹ ਦੇਸ਼ ਦੇ ਅੰਦਰ ਕੋਈ ਵੀ ਰਾਜਸੀ ਆਗੂ, ਕੋਈ ਸਰਕਾਰ ਇਸ ਲਈ ਜ਼ਿੰਮੇਵਾਰ ਨਹੀਂ ਕਿ ਅੱਗੇ ਆ ਕੇ ਕਹੇ ਕਿ Dallewal ਜੀ ਦੱਸੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ।
ਇਹ ਦੇਸ਼ ਦੇ ਅੰਦਰ ਇਹ ਪਹਿਲਾ ਮੌਕਾ ਹੋਏਗਾ ਜਦੋਂ ਕੋਈ ਕਿਸਾਨ ਆਗੂ ਮਰਨ ਵਰਤ ਤੇ ਬੈਠ ਕੇ ਆਪਣੀ ਸ਼ਹਾਦਤ, ਆਪਣੀ ਕੁਰਬਾਨੀ ਦੇਣ ਲਈ ਤਿਆਰ ਹੈ। 17 ਦਿਨ ਹੋ ਗਏ, ਡਾਕਟਰ ਵੀ ਕਹਿੰਦੇ ਆ ਕਿ ਉਹ ਸਮਾਂ ਬੀਤ ਗਿਆ ਜਦੋਂ ਇਹਨਾਂ ਦੀ ਸਿਹਤ ਦੀ ਤੰਦਰੁਸਤੀ ਦੀ ਗੱਲ ਕੀਤੀ ਜਾ ਸਕਦੀ ਸੀ। ਉਹਨਾਂ ਦੇ ਸਿਹਤ ਨਾਲ ਸੰਬੰਧਿਤ, ਸਰੀਰ ਨਾਲ ਸੰਬੰਧਿਤ ਜਿਹੜੇ ਜ਼ਰੂਰੀ ਪਾਰਟਸ ਹੈਗੇ ਆ, ਅੰਗ ਹੈਗੇ ਆ, ਉਹਨਾਂ ਤੇ ਬੁਰਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ। ਕਿਡਨੀ ਦੀ ਗੱਲ ਕਰ ਰਿਹਾ, ਹਾਰਟ ਦੀ, ਦਿਲ ਦੀ ਗੱਲ ਕਰ ਰਿਹਾ, ਬ੍ਰੇਨ ਦੀ ਗੱਲ ਕਰ ਰਿਹਾ, ਬਾਕੀ ਜਿਹੜੇ ਹਿੱਸਿਆਂ ਦੀ ਗੱਲ ਕਰ ਰਹੇ ਆ।
ਜੀ
ਕੀ ਦੇਸ਼ ਦੇ ਅੰਦਰ ਕਿਸਾਨ ਦੀ ਕਿਧਰੇ ਵੀ ਸੁਣਵਾਈ ਨਹੀਂ? jagjit singh dallewal ਜਦੋਂ ਕਹਿੰਦੇ ਕਿ ਮੈਂ ਆਪਣੀ ਜਾਨ ਦੀ ਕੁਰਬਾਨੀ ਦੇ ਦਿਆਂਗਾ ਕਿਸਾਨ ਮੰਗਾਂ ਦੇ ਲਈ, ਕਿਹੜੀ ਗੱਲ ਲਈ? ਸਿਰਫ ਇਸ ਗੱਲ ਲਈ ਉਹ ਕਹਿੰਦੇ ਕਿ ਕਿਸਾਨ ਕਿਉਂ ਆਏ ਦਿਨ ਫਾਂਸੀਆਂ ਲੈਂਦੇ ਆ, ਕੋਈ ਕਿੱਕਰ ਨਾਲ ਟੰਗਿਆ ਜਾਂਦਾ ਹੈ, ਕੋਈ ਕਰੀਰ ਨਾਲ ਟੰਗਿਆ ਜਾਂਦਾ ਹੈ ਤੇ ਕੋਈ ਜ਼ਹਿਰੀਲੀ ਦਵਾ ਪੀ ਕੇ ਖੇਤਾਂ 'ਚ ਆਪਣਾ ਦਮ ਤੋੜ ਦਿੰਦਾ ਹੈ। ਕਿਸਾਨ ਨੂੰ ਇਸ ਦੇਸ਼ ਦੇ ਅੰਦਰ ਜਿਉਣ ਦਾ ਅਧਿਕਾਰ ਨਹੀਂ ਹੈ।
ਜੀ।
ਜੇ ਸੱਚ ਪੁੱਛੋ ਤਾਂ ਲੱਗਦਾ ਇਹ ਹੈ jagjit singh dallewal ਦੀ ਜਿਹੜੀ ਗੱਲ ਹੈ, ਜਾਂ ਜਿਸ ਤਰ੍ਹਾਂ ਉਹਨੇ ਮਰਨ ਵਰਤ ਰੱਖਿਆ, ਉਹਦੇ ਤੋਂ ਇਹ ਪ੍ਰਭਾਵ ਦਿੱਤਾ ਜਾ ਰਿਹਾ ਕਿ ਕਿਸਾਨ ਨੂੰ ਇਸ ਤਰ੍ਹਾਂ ਜਿਉਣ ਦਾ ਅਧਿਕਾਰ ਹੀ ਨਹੀਂ ਹੈ। ਜੇ ਕਿਸਾਨ ਨੂੰ ਜਿਉਣ ਦਾ ਅਧਿਕਾਰ ਹੁੰਦਾ ਤਾਂ jagjit singh dallewal ਨੂੰ ਉੱਠ ਕੇ ਗਲ ਨਾਲ ਲਾਇਆ ਜਾ ਸਕਦਾ ਸੀ। ਉਹਨਾਂ ਦੀ ਲੀਡਰਸ਼ਿਪ ਬਕਾਇਦਾ ਸਰਵਣ ਸਿੰਘ ਪੰਧੇਰ ਆ, ਦੂਜੇ ਉਹਨਾਂ ਦੇ ਲੀਡਰ ਹੈਗੇ ਆ, ਆਗੂ ਆ ਜਿਹੜੇ ਮੋਰਚੇ ਤੇ ਬੈਠੇ ਆ, ਸੰਯੁਕਤ ਕਿਸਾਨ ਮੋਰਚੇ ਆਗੂ, ਉਹ ਕੋਠੇ ਤੇ ਚੜ੍ਹ ਕੇ ਜਿੱਦਾਂ ਆਪਾਂ ਕਹਿੰਦੇ ਆ, ਆਵਾਜ਼ਾਂ ਮਾਰ ਰਹੇ ਕਿ ਅਸੀਂ ਗੱਲ ਕਰਨ ਲਈ ਤਿਆਰ ਹਾਂ।
ਜੀ।
ਅੱਗਿਓਂ ਕੋਈ ਇਹ ਕਹਿ ਨਹੀਂ ਰਿਹਾ, ਹੁੰਗਾਰਾ ਨਹੀਂ ਭਰ ਰਿਹਾ ਕਿ ਸਰਕਾਰਾਂ ਵੀ ਗੱਲਬਾਤ ਕਰਨ ਲਈ ਤਿਆਰ ਹੈ। ਕੇਂਦਰ ਸਰਕਾਰ, ਆਪਾਂ ਜਾਣਦੇ ਹਾਂ, ਰਵਨੀਤ ਬਿੱਟੂ ਨੇ ਇਹ ਗੱਲ ਆਖੀ ਹੈ ਕਿ ਦੱਸੋ ਮੈਂ ਕਿੱਥੇ ਆਵਾਂ। ਹੁਣ ਇਹ ਪੁੱਛਣ ਦੀ ਲੋੜ ਹੈ ਕਿ ਕਿੱਥੇ ਆਉਣਾ। ਜਿਹੜੇ ਪਿਛਲੀ ਫਰਵਰੀ ਤੋਂ ਲੈ ਕੇ ਹੁਣ ਤੱਕ ਬੈਠੇ ਮਰਨ ਵਰਤ ਨੂੰ ਲੈ ਕੇ ਤੇ ਦੂਜਿਆਂ ਅੰਦੋਲਨਾਂ ਨੂੰ ਲੈ ਕੇ ਲਗਾਤਾਰ ਅੰਦੋਲਨ ਚੱਲ ਰਿਹਾ।
ਬਿਲਕੁਲ।
ਕਦੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੇ, ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕਰਦੇ ਤੇ ਉਹਨਾਂ ਤੇ ਹੰਝੂ ਗੈਸ ਦੇ ਗੋਲੇ ਛੱਡੇ ਜਾਂਦੇ ਆ। ਮਰਨ ਵਰਤ ਤੇ ਬੈਠੇ ਆ, ਭੁੱਖ ਹੜਤਾਲਾਂ ਰੱਖਦੇ ਆ, ਅਰਦਾਸਾਂ ਕਰਦੇ ਆ। ਤੇ ਇਹ ਰਵਨੀਤ ਬਿੱਟੂ ਨੂੰ ਪੁੱਛਣ ਦੀ ਲੋੜ ਕਿਉਂ ਪਵੇ ਕਿ ਮੈਂ ਕਿੱਥੇ ਆਵਾਂ? ਰਵਨੀਤ ਬਿੱਟੂ ਪੰਜਾਬ ਦੇ ਰਹਿਣ ਵਾਲੇ ਆ, ਉਹਨਾਂ ਨੂੰ ਸ਼ੰਭੂ ਬਾਰਡਰ ਦਾ ਨਹੀਂ ਪਤਾ ਜਾਂ ਖਨੌਰੀ ਬਾਰਡਰ ਦਾ ਨਹੀਂ ਪਤਾ।
ਜੀ।
ਕਿਸਾਨ ਤਾਂ ਕਹਿੰਦੇ ਤੁਸੀਂ ਇਤਰਾਜ਼ ਕਰਦੇ ਸੀ ਕਿ ਟਰੈਕਟਰ ਟਰਾਲੀਆਂ ਲੈ ਕੇ ਨਾ, ਉਹ ਦਿਨ ਵੀ ਬੀਤ ਗਏ, ਉਹਨਾਂ ਟਰੈਕਟਰ ਟਰਾਲੀਆਂ ਛੱਡ ਦਿੱਤੀਆਂ। ਉਹ ਤਾਂ ਕਹਿੰਦੇ ਅਸੀਂ ਪੈਦਲ ਜਾਣ ਲਈ ਤਿਆਰ ਹਾਂ। ਹੁਣ ਦੱਸੋ, ਜਿਹੜੇ ਵਿਅਕਤੀ, ਜਿਹੜੇ ਆਗੂ ਪੈਦਲ ਜਾਣ ਲਈ, ਕਿਸਾਨ ਮੰਗਾਂ ਲਈ ਗੱਲ ਕਰਨ ਲਈ ਤਿਆਰ ਹੈ, ਇਹ ਦੇਸ਼ ਦੇ ਆਗੂ ਫੇਰ ਵੀ ਉਹਨਾਂ ਲਈ ਹੁੰਗਾਰਾ ਨਾ ਭਰ ਰਹੇ ਹੋਣ, ਗੱਲ ਨਾ ਸੁਣ ਰਹੇ ਹੋਣ, ਤਾਂ ਇਸ ਤੋਂ ਵੱਡੀ ਕਿਸਾਨ ਦੀ ਬੇਬਸੀ, ਇਹ ਦੇਸ਼ ਦੀ ਬੇਬਸੀ ਕੀ ਹੋ ਸਕਦੀ ਹੈ?
ਬਿਲਕੁਲ।
ਆਪਾਂ ਸਾਰੇ ਜਾਣਦੇ ਹਾਂ, ਮੀਡੀਆ 'ਚ ਆਏ ਦਿਨ ਇਹ ਗੱਲ ਆਉਂਦੀ ਹੈ ਕਿ ਇੰਨਾ ਵਜ਼ਨ ਘਟ ਗਿਆ, ਇੰਨੀ ਤਕਲੀਫ ਹੈ jagjit singh dallewal ਨੂੰ। ਜਿੱਦਾਂ ਆਪਾਂ ਮੀਡੀਆ 'ਚ ਦੇਖਿਆ ਕਿ ਕਿਸਾਨ ਆਗੂ ਜਿਹੜੇ ਮੋਰਚੇ ਤੇ ਬੈਠੇ ਉਹ ਤਾਂ ਬੇਚੈਨ ਹੈ ਹੀ।
ਜੀ।
ਮੈਂ ਕਹਾਂਗਾ ਕਿ ਦੇਸ਼ ਦਾ ਕਿਸਾਨ ਬੇਚੈਨ ਹੈ, ਇੱਕ ਸੁਨੇਹਾ ਦੇ ਰਿਹਾ jagjit singh dallewal। ਕਿਸਾਨਾਂ ਦੀ ਹੋਣੀ ਦੇਖੋ, ਗੱਲਾਂ ਮੰਨਣੀਆਂ ਤਾਂ ਬਾਅਦ ਦੀਆਂ ਗੱਲਾਂ, ਗੱਲਾਂ ਕਰਨ ਲਈ ਤਿਆਰ ਨਹੀਂ। ਕੇਂਦਰ ਦੇ ਆਗੂ ਜਿਹਨੇ ਤਿੰਨ ਖੇਤੀ ਕਾਨੂੰਨ ਪਹਿਲਾਂ ਇਹਨੇ ਦਬਾਅ ਤੋਂ ਬਾਅਦ ਰੱਦ ਕੀਤੇ, ਅੱਜ ਮੈਂ ਦੇਖ ਰਿਹਾ ਦੂਜਾ ਸੰਯੁਕਤ ਕਿਸਾਨ ਮੋਰਚਾ ਤੇ ਸਿੱਧੇ ਤੌਰ ਤੇ ਉਹਦੇ ਆਗੂ ਨੇ, ਉਹਨਾਂ ਦੀ ਆਪਣੀ ਜਥੇਬੰਦੀ ਹੈ, ਜੋਗਿੰਦਰ ਸਿੰਘ ਉਗਰਾਹਾਂ, ਉਹ ਇਹ ਕਹਿ ਰਿਹਾ ਹੈ ਕਿ ਲੱਗਦਾ ਇਹ ਹੈ ਕਿ ਕੇਂਦਰ ਮੁੜ ਕੇ ਤਿੰਨੇ ਖੇਤੀ ਕਾਨੂੰਨ ਲਾਗੂ ਕਰਨ ਲਈ ਕੋਸ਼ਿਸ਼ ਕਰ ਰਿਹਾ ਹੈ।
ਜੀ।
ਇਹ ਕਿਹੋ ਜਿਹਾ ਇਮਤਿਹਾਨ ਹੈ ਦੇਸ਼ ਦੇ ਅੰਦਰ ਜਿਹੜਾ ਕਿਸਾਨਾਂ ਦਾ ਲਿਆ ਜਾ ਰਿਹਾ ਹੈ? ਇਹ ਤਾਂ ਸਮਝ ਪੈਂਦੀ ਸੀ ਕਿ ਕਿਸਾਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਦੇਸ਼ ਦੀ ਭੁੱਖ ਮਿਟਾਓ, ਕਿਸਾਨਾਂ ਦੇ ਜਿਹੜੇ ਪੁੱਤ ਆ ਉਹ ਸਰਹੱਦਾਂ ਦੀ ਰਾਖੀ ਕਰਦੇ ਆ, ਦੇਸ਼ ਨੂੰ ਦੁਸ਼ਮਣਾਂ ਤੋਂ ਬਚਾਓ।
ਬਿਲਕੁਲ।
ਇਹ ਤਾਂ ਸਮਝ ਆਉਂਦੀ ਹੈ, ਪਰ ਇਸ ਕਦਰ ਕਿਸਾਨ ਦਾ ਇਮਤਿਹਾਨ ਲਿਆ ਜਾਏ ਕਿ ਤੁਹਾਨੂੰ ਰਗੜਿਆ ਜਾਏਗਾ, ਤੁਹਾਨੂੰ ਦੇਖਿਆ ਜਾਏਗਾ ਕਿ ਤੁਹਾਡੀ ਗੱਲ ਸੁਣਨੀ ਹੈ ਕਿ ਨਹੀਂ ਸੁਣਨੀ। ਮਰਨ ਵਰਤ ਤੇ ਬੈਠੇ ਹੈ, ਕੋਈ ਗੱਲ ਨਹੀਂ, ਸਰਕਾਰ ਕੋਲ ਇੰਨਾ ਵੀ ਸਮਾਂ ਨਹੀਂ ਕਿ ਉਹਨਾਂ ਨੂੰ ਗੱਲਬਾਤ ਦਾ ਸੱਦਾ ਦੇ ਕੇ ਗੱਲਬਾਤ ਦੀ ਮੇਜ਼ ਤੇ ਬਿਠਾਇਆ ਤਾਂ ਜਾਵੇ।
ਬਿਲਕੁਲ ਜੀ।
ਗੱਲਬਾਤ ਬਾਅਦ ਦੀ ਗੱਲ ਹੈ, ਕਿਵੇਂ ਸਿਰੇ ਚੜ੍ਹਦੀ ਹੈ, ਕਿਵੇਂ ਨਹੀਂ ਚੜ੍ਹਦੀ। ਇਹੋ ਜਿਹੀ ਸਥਿਤੀ ਮੈਂ ਸਮਝਦਾ ਕਿ ਸਾਡੇ ਦੇਸ਼ ਲਈ ਪੂਰੀ ਤਰ੍ਹਾਂ ਗੰਭੀਰ ਹੈ। ਸਾਡੇ ਸੂਬੇ ਲਈ ਮੈਂ ਇੱਕ ਜ਼ਰੂਰ ਗੱਲ ਕਰਨੀ ਚਾਹਾਂਗਾ। ਪੰਜਾਬ ਵਿਧਾਨ ਸਭਾ, ਪਿਛਲੇ ਦਿਨਾਂ 'ਚ ਵੀ ਆਪਾਂ ਇਹਨਾਂ ਮੁੱਦਿਆਂ ਦਾ ਜ਼ਿਕਰ ਕਰਦੇ ਹਾਂ, ਵਿਧਾਨ ਸਭਾ ਦਾ ਸਰਦ ਰੁੱਤ ਦਾ ਸੈਸ਼ਨ ਅਜੇ ਹੋਣਾ ਹੈ। ਕੀ ਉਹ ਸਰਦ ਰੁੱਤ ਦਾ ਸੈਸ਼ਨ ਨਹੀਂ ਬੁਲਾਇਆ ਜਾ ਸਕਦਾ? ਘੱਟੋ ਘੱਟ ਇੰਨੀ ਗੱਲ ਹੀ ਇਕੱਠੇ ਹੋ ਕੇ ਕਹਿ ਦੇਣ 117 ਵਿਧਾਨ ਸਭਾ ਦੇ ਮੈਂਬਰ ਕਿ jagjit singh dallewal ਦੀ ਸਿਹਤ ਬਚਾਓ, ਉਹਦੀ ਜਾਨ ਬਚਾਓ। ਕੀ ਕਸੂਰ ਆ ਉਸਦਾ? ਉਹ ਕਿਸਾਨੀ ਮੁੱਦਿਆਂ ਦੀ ਲੜਾਈ ਲੜ ਰਿਹਾ। ਪੰਜਾਬ ਦੇ ਸਤਿਕਾਰਯੋਗ ਗਵਰਨਰ ਇੱਕ ਦਿਨ ਪਹਿਲਾਂ ਇਹ ਗੱਲ ਕਹਿ ਕੇ ਹਟੇ ਹੈ ਕਿ ਮੈਂ ਪੁਲ ਬਣਨ ਲਈ ਤਿਆਰ ਹਾਂ। ਗਵਰਨਰ ਸਾਹਿਬ, ਉਸ ਪੁਲ ਦਾ ਕੀ ਬਣੇਗਾ ਜੇ ਪੁਲ ਵਾਲੇ ਨਾ ਰਹੇ? ਸੋ ਪੁਲ ਤੇ ਚੜਾਉਣ ਲਈ, ਪੁਲ ਤੇ ਲਿਆਉਣ ਲਈ ਵੀ ਤਾਂ ਕੋਈ ਚਾਹੀਦਾ ਜੇ ਕੇਂਦਰ ਨਹੀਂ ਗੱਲਬਾਤ ਕਰਦਾ ਤਾਂ ਗਵਰਨਰ ਸਾਹਿਬ ਨੇ ਜਿਹੜਾ ਸੁਨੇਹਾ ਦਿੱਤਾ ਉਹੀ ਅੱਗੇ ਆਉਣ।
ਜੀ।
ਬਹੁਤ ਹੀ ਇੱਕ ਬਦਨਸੀਬੀ ਵਾਲੀ ਕਹਿ ਸਕਦੇ ਹਾਂ, ਬਹੁਤ ਹੀ ਮੰਦਭਾਗੀ ਸਥਿਤੀ ਹੈ ਕਿ ਕਿਸਾਨ ਇਸ ਕਦਰ ਉਲਝਣ 'ਚ ਫਸੇ ਵੀ ਆ। ਉਹ ਦੇਖੋ ਵਾਰ-ਵਾਰ ਮੌਕੇ ਦੇ ਰਹੇ ਆ,
ਜੀ।
ਉਹਨਾਂ ਨੇ ਕਿਹਾ ਕਿ 14 ਨੂੰ ਅਸੀਂ ਫੇਰ ਦਿੱਲੀ ਨੂੰ ਜਾਵਾਂਗੇ। ਕੀ ਕਰਨ, ਇਹ ਤਾਂ ਐਲਾਨ ਕਰਨਾ ਹੀ ਹੈ ਨਾ ਉਹਨਾਂ ਨੇ, ਪਰ ਅੱਜ ਉਹਨਾਂ ਨੇ ਕੋਈ ਇਦਾਂ ਦਾ ਐਲਾਨ ਨਹੀਂ ਕੀਤਾ। ਬਾਰ-ਬਾਰ jagjit singh dallewal ਦੇ ਬਾਰੇ ਚ ਜਦੋਂ ਸਰਵਣ ਸਿੰਘ ਪੰਧੇਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਸਾਨੂੰ ਅਜੇ ਵੀ ਭਾਜਪਾ ਦੇ ਆਗੂ ਮਜ਼ਾਕ ਕਰਦੇ ਆ, ਗੁਆਂਢੀ ਸੂਬਾ ਹਰਿਆਣਾ ਉਹਨਾਂ ਦੇ ਮੁੱਖ ਮੰਤਰੀ ਬਾਰ-ਬਾਰ ਇਹ ਕਹਿੰਦੇ ਆ ਕਿ ਜੀ ਐਮਐਸਪੀ ਦਾ ਕੀ ਮੁੱਦਾ ਹੈ, ਐਮਐਸਪੀ ਤਾਂ ਸਾਰੀਆਂ ਫਸਲਾਂ ਤੇ ਦਿੰਦੇ ਹੀ ਆ। ਮੈਂ ਸੁਣ ਰਿਹਾ ਸੀ ਪੰਧੇਰ ਸਾਹਿਬ ਇਹ ਆਖ ਰਹੇ ਆ ਕਿ ਜੇ ਸਾਰੀਆਂ ਫਸਲਾਂ ਤੇ ਦਿੰਦੇ ਹੋ, ਮੱਧ ਪ੍ਰਦੇਸ਼ ਹੈ, ਦੂਜੇ ਸੂਬਿਆਂ ਦੀਆਂ ਸਰਕਾਰਾਂ, ਉਹ ਫਿਰ ਕਿਉਂ ਬਾਰ-ਬਾਰ ਕੇਂਦਰ ਨੂੰ ਆਖਦੀਆਂ ਕਿ ਸਾਨੂੰ ਫਸਲਾਂ ਦੇ ਵਾਜਬ ਭਾਅ ਦਿੱਤੇ ਜਾਣ?
ਜੀ
ਸੋ ਇਹ ਦੇਸ਼ ਦੇ ਅੰਦਰ ਵੱਡਾ ਸਵਾਲ ਹੈ। ਪਾਰਲੀਮੈਂਟ ਚੱਲ ਰਹੀ ਹੋਵੇ, ਪਾਰਲੀਮੈਂਟ ਦੇ ਚੱਲਦਿਆਂ ਮੈਂ ਸੁਣ ਰਿਹਾ ਸੀਗਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਕਹਿੰਦੇ ਜੀ ਸਾਨੂੰ ਕਿਸਾਨਾਂ ਦੇ ਮੁੱਦੇ ਦੇ ਅੰਦਰ ਬੋਲਣ ਨਹੀਂ ਦਿੱਤਾ ਜਾਂਦਾ। ਜੇ ਨਹੀਂ ਬੋਲਣ ਦਿੱਤਾ ਜਾਂਦਾ ਤਾਂ ਇੰਡੀਆ ਗੱਠਜੋੜ ਦੀਆਂ ਵੱਡੀਆਂ ਧਿਰਾਂ ਆਪਾਂ ਧਨਖੜ ਦੇ ਖਿਲਾਫ ਮਤਾ ਲਿਆ ਸਕਦੇ ਹਾਂ ਕਿ ਜੀ ਸਾਨੂੰ ਬੋਲਣ ਨਹੀਂ ਦਿੱਤਾ ਜਾਂਦਾ। ਤੇ ਕਿਸਾਨਾਂ ਦੀ ਗੱਲ ਜਦੋਂ ਨਹੀਂ ਸੁਣੀ ਜਾਂਦੀ ਇਹਦੇ ਤੇ ਤਾਂ ਮਤਾ ਲਿਆਂਦਾ ਜਾ ਸਕਦਾ ਨਾ, ਕਿਉਂ ਨਹੀਂ ਇਹਦੀ ਵਿਰੋਧੀ ਧਿਰਾਂ ਕਿਸਾਨਾਂ ਦੀ ਪਿੱਠ ਤੇ ਆਉਂਦੀਆਂ, ਕਿਸਾਨਾਂ ਦੇ ਨਾਲ ਖੜਦੀਆਂ?
ਜੀ
ਸੋ ਸਵਾਲ ਕੇਵਲ ਸਰਕਾਰਾਂ ਦਾ ਨਹੀਂ, ਸਰਕਾਰਾਂ ਦੇ ਨਾਲ ਨਾਲ ਸਵਾਲ ਵਿਰੋਧੀ ਧਿਰਾਂ ਦਾ ਵੀ ਹੈ ਕਿ ਕਿਸਾਨਾਂ ਪ੍ਰਤੀ ਸੰਜੀਦਗੀ ਹੈ ਜਾਂ ਰਾਜਸੀ ਰੋਟੀਆਂ ਸੇਕੀਆਂ ਜਾ ਰਹੀਆਂ ਸਾਰਿਆਂ ਵੱਲੋਂ।
ਜੀ ਜੀ ਬਿਲਕੁਲ।
ਪ੍ਰਾਪਤ।
ਸੋ ਤੁਹਾਨੂੰ ਦੱਸ ਦਈਏ ਕਿ ਕੱਲ ਦੇਰ ਰਾਤ ਖਨੌਰੀ ਬਾਰਡਰ ਤੇ ਵੀ ਹਲਚਲ ਹੋਈ ਹੈ, ਕਿਉਂਕਿ ਖਦਸ਼ਾ ਇਸ ਚੀਜ਼ ਦਾ ਵੱਧ ਗਿਆ ਸੀ ਕਿ ਕਿਸਾਨ ਲੀਡਰ jagjit singh dallewal ਨੂੰ ਪੁਲਿਸ ਦੁਬਾਰਾ ਤੋਂ ਡਿਟੇਨ ਕਰ ਸਕਦੀ ਹੈ। ਇਸ ਲਈ ਦੇਰ ਰਾਤ ਕਿਸਾਨਾਂ ਨੇ ਸੁਰੱਖਿਆ ਮੋਰਚੇ ਦੀ ਵਧਾਈ, ਸੁਰੱਖਿਆ ਡੱਲੇਵਾਲ ਉਹਨਾਂ ਦੀ ਵੀ ਵਧਾਈ, ਤਾਂ ਕਿ ਅਣਹੋਣੀ ਹੈ ਜਿਹੜੀ ਨਾ ਵਾਪਰੇ। ਤੇ ਆਉਣ ਵਾਲੇ ਦਿਨਾਂ ਦੇ ਜੇ ਪਲਾਨ ਦੀ ਗੱਲ ਕਰੀਏ ਤੁਹਾਨੂੰ ਦੱਸ ਦਈਏ ਕਿ 12 ਦਸੰਬਰ ਸ਼ਾਮ ਨੂੰ ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਸ਼ਾਮ ਦੀ ਰੋਟੀ ਨਾ ਪਕਾਓ। ਇਸ ਤੋਂ ਇਲਾਵਾ 13 ਦਸੰਬਰ ਨੂੰ ਆਪੋ ਆਪਣੇ ਪਿੰਡਾਂ ਦੇ ਵਿੱਚ ਪੁਤਲੇ ਫੂਕਣ ਦੀ ਗੱਲ ਕੀਤੀ ਗਈ ਹੈ ਸਰਕਾਰਾਂ ਦੇ, ਤੇ 14 ਦਸੰਬਰ ਨੂੰ ਮੁੜ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਕਿਸਾਨਾਂ ਦੀ ਹੈ। ਅੱਗੇ ਗੱਲ ਸਿੱਧੂ ਸਾਹਿਬ ਸੁਖਬੀਰ ਬਾਦਲ ਹੁਣਾਂ ਦੀ ਕਰਾਂਗੇ। ਅੱਜ ਅਖੀਰਲਾ ਦਿਨ ਰਿਹਾ ਉਹਨਾਂ ਦੀ ਸੇਵਾ ਦਾ, ਜੋ ਤਨਖਾਹ ਲੱਗੀ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ ਉਹ ਉਹਨਾਂ ਨੇ ਪੂਰੀ ਕਰ ਲਈ ਹੈ, ਤੇ ਹੁਣ ਅਗਲੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਪਲੈਨਿੰਗ ਹੋਏਗੀ, ਕਿਉਂਕਿ ਇੱਕ ਵਾਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪਵੇਗਾ। ਜਿਸ ਤਰ੍ਹਾਂ ਦੂਸਰਾ ਸੁਧਾਰ ਲਹਿਰ ਦਾ ਢਾਂਚਾ ਭੰਗ ਹੋਇਆ, ਕੀ ਲੱਗਦਾ ਕਿ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ? ਜੀ
ਦੇਖੋ, ਵੱਡਾ ਸਵਾਲੀਆ ਨਿਸ਼ਾਨ ਜਦੋਂ 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਸਾਰੇ ਜਿਹੜੇ ਪੰਥਕ ਆਗੂਆਂ ਨੂੰ ਬੁਲਾ ਕੇ ਤਨਖਾਹ ਲਾਈ, ਸੇਵਾ ਲਾਈ, ਆਪਣੇ ਆਪਣੇ ਢੰਗ ਨਾਲ ਉਹਨਾਂ ਵੱਲੋਂ ਸੇਵਾ ਨਿਭਾਈ ਗਈ ਤੇ ਅੱਜ ਆਖਰੀ ਦਿਨ ਹੈ ਸੇਵਾ ਦਾ ਜਿਹੜਾ ਉਹ ਵੀ ਮੁਕੰਮਲ ਹੋ ਰਿਹਾ ਹੈ। ਤਾਂ ਪਰ ਇਸ ਤੋਂ ਬਾਅਦ ਦਾ ਜਿਹੜਾ ਸਫ਼ਰ ਦੂਜੇ ਪੜਾਅ ਦਾ ਸ਼ੁਰੂ ਹੋਣਾ ਹੈ ਉਹ ਪੂਰੀ ਤਰ੍ਹਾਂ ਮੈਂ ਬੀਇੰਗ ਏ ਜਰਨਲਿਸਟ ਕਹਿ ਸਕਦਾ ਹਾਂ ਕਿ ਅਨਿਸ਼ਚਿਤਤਾ ਵਾਲਾ ਹੈ।
ਕੋਈ ਸੰਭਵ ਗੱਲ ਲੱਗ ਨਹੀਂ ਰਹੀ ਕਿ ਕਿਸ ਕਦਰ ਜਿਹੜੀਆਂ ਹੈਗੀਆਂ ਬਾਕੀ ਧਿਰਾਂ ਇੱਕ ਪਲੇਟਫਾਰਮ ਤੇ ਆ ਕੇ ਜੁੜਨਗੀਆਂ। ਹੁਣ ਜਦੋਂ ਸਿੰਘ ਸਾਹਿਬਾਨ ਕੋਲੇ ਦੁਬਾਰਾ ਸੇਵਾ ਖਤਮ ਹੋਣ ਤੋਂ ਬਾਅਦ ਜਿਹੜਾ ਹੈਗਾ ਅਰਦਾਸ ਦੇ ਤੌਰ ਤੇ ਸ਼ਾਮਲ ਹੋਣਗੇ ਵੱਖ-ਵੱਖ ਅਕਾਲੀ ਆਗੂ, ਸੁਖਬੀਰ ਬਾਦਲ, ਦੂਜੇ ਧੜਿਆਂ ਦੇ ਆਗੂ, ਤਾਂ ਸਾਰਿਆਂ ਦੇ ਚਿਹਰਿਆਂ ਤੇ ਇੱਕ ਵੱਡਾ ਸਵਾਲ ਇਹੀ ਹੈ ਕਿ ਭਵਿੱਖ ਅਕਾਲੀ ਦਲ ਦਾ ਕਿਹੋ ਜਿਹਾ ਹੋਏਗਾ। ਇਹ ਸਾਰਾ ਜੋ ਪ੍ਰੋਸੈਸ ਹੋਇਆ, ਤਨਖਾਹ ਲਵਾਈ ਗਈ, ਜੋ ਪਿਛਲੇ ਸਮੇਂ 'ਚ ਗਲਤੀਆਂ ਹੋਈਆਂ ਉਹਦੀ ਮਾਫੀ ਦੀ ਗੱਲ ਵੀ ਹੈ, ਉਹ ਸਾਰੇ ਅਮਲ ਚੋਂ ਨਿਕਲਣ ਤੋਂ ਬਾਅਦ ਕੀ ਅਕਾਲੀ ਦਲ ਹੁਣ ਨਰੋਆ ਹੋ ਕੇ ਪੰਜਾਬੀਆਂ 'ਚ ਵਿਚਰੇਗਾ, ਸਿੱਖ ਭਾਈਚਾਰੇ 'ਚ ਵਿਚਰੇਗਾ? ਕਿਉਂਕਿ ਅਜੇ ਵੀ ਵੱਡੇ ਸਵਾਲ ਇਹ ਖੜੇ ਹੋ ਰਹੇ ਹੈ, ਇਹ ਨਹੀਂ ਸਮਝ ਲੱਗ ਰਹੀ, ਨਾ ਤਾਂ ਪੰਥਕ ਧਿਰਾਂ ਨੂੰ ਲੱਗ ਰਹੀ ਹੈ, ਨਾ ਹੀ ਜਿਹੜੇ ਜਿਨ੍ਹਾਂ ਨੇ ਤਨਖਾਹ ਲਵਾਈ ਹੈ ਉਹਨਾਂ ਨੂੰ ਜੇ ਸੱਚ ਜਾਣੋ ਪਤਾ ਹੋਏਗਾ ਕਿ ਕੱਲ੍ਹ ਨੂੰ ਕੀ ਹੋਣ ਵਾਲਾ ਹੈ।
ਜੀ।
ਜਿਹੜੇ ਸੁਧਾਰ ਲਹਿਰ ਦੇ ਆਗੂ ਉਹਨਾਂ ਨੇ ਆਪਣਾ ਢਾਂਚਾ ਭੰਗ ਕਰ ਦਿੱਤਾ ਹੈ। ਦੂਜੇ ਪਾਸੇ ਜਿਹੜਾ ਪੁਰਾਣਾ ਅਕਾਲੀ ਦਲ ਹੈ ਉਹ ਉਸੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ। ਸੁਖਬੀਰ ਬਾਦਲ ਦੇ ਹਮਲੇ ਨੂੰ ਲੈ ਕੇ ਵੀ ਉੱਠ ਰਿਹਾ ਸਵਾਲ। ਸੋ ਵੱਡੇ ਮਾਮਲੇ ਹੈ, ਆਉਣ ਵਾਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਏਗੀ ਜਾਂ ਸਿੰਘ ਸਾਹਿਬਾਨ ਇਸ ਮਾਮਲੇ ਨੂੰ ਸਪਸ਼ਟ ਕਰਨਗੇ। ਇੱਕ ਪੜਾਅ ਜ਼ਰੂਰ ਤਨਖਾਹ ਜਾਂ ਸੇਵਾ ਵਾਲਾ ਮੁਕੰਮਲ ਹੋ ਗਿਆ, ਅਗਲਾ ਪੜਾਅ ਕੀ ਹੋਏਗਾ ਇਹ ਮੁਕੰਮਲ ਤੌਰ ਤੇ ਗੈਰ ਯਕੀਨੀ ਵਾਲਾ ਮਾਹੌਲ ਇਸ ਵੇਲੇ ਵੀ ਪੰਥ ਦੇ ਅੰਦਰ ਤੇ ਸਿੱਖ ਭਾਈਚਾਰੇ 'ਚ ਬਣਿਆ ਵਾ ਨਜ਼ਰ ਆ ਰਿਹਾ। ਜੀ ਪ੍ਰਭ।
ਜੀ ਸੋ ਸਾਹਿਬ, ਅੱਗੇ ਗੱਲ ਤੁਸੀਂ ਜ਼ਿਕਰ ਹਮਲੇ ਦਾ ਕੀਤਾ ਹੈ, ਹਮਲਾ ਕਰਨ ਵਾਲਾ ਨਰਾਇਣ ਸਿੰਘ ਚੌੜਾ, ਵੱਖ-ਵੱਖ ਤਰ੍ਹਾਂ ਦੇ ਪੱਖ ਨੇ ਉਸ ਨੂੰ ਲੈ ਕੇ। ਇੱਕ ਪਾਸੇ ਜਿੱਥੇ ਪੰਥ ਚੋਂ ਛੇਕਣ ਦੀ ਮੰਗ ਹੈ ਤਾਂ ਉੱਥੇ ਹੀ ਪੱਗ ਉਤਾਰਨ ਨੂੰ ਲੈ ਕੇ ਕੁਝ ਤਰ੍ਹਾਂ ਉਹਨਾਂ ਦੇ ਨਾਲ ਖੜੀਆਂ ਨਜ਼ਰ ਆ ਰਹੀਆਂ ਨੇ। ਸੋ ਇੱਕ ਵੱਡਾ ਇਕੱਠ ਬੁਲਾਉਣ ਦਾ ਐਲਾਨ ਕਰਤਾ ਦਲ ਖਾਲਸਾ ਨੇ 18 ਦਸੰਬਰ ਨੂੰ ਨਰਾਇਣ ਸਿੰਘ ਚੌੜਾ ਦੇ ਹੱਕ ਵਿੱਚ। ਉਹ ਵਿਅਕਤੀ ਜਿਸਨੇ ਇੱਕ, ਜੇ ਆਮ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਤੋਂ ਹਟਾ ਕੇ ਦੇਖੀਏ, ਉਹ ਵਿਅਕਤੀ ਜਿਸਨੇ ਦੂਸਰੇ ਵਿਅਕਤੀ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਉਹਦੇ ਪੱਖ ਦੇ ਵਿੱਚ ਆ ਕੇ ਦਲ ਖਾਲਸਾ ਖੜਿਆ, ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਸਵਾਲ ਹੈ, ਬੜਾ ਸੰਵੇਦਨਸ਼ੀਲ ਸਵਾਲ ਹੈ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਆਪਾਂ ਸਾਰੇ ਜਾਣਦੇ ਹਾਂ, ਇਹ ਤਾਂ ਹੈ ਹੀ ਹੈ ਕਿ ਸੁਖਬੀਰ ਬਾਦਲ ਸੇਵਾਦਾਰ ਦੇ ਤੌਰ ਤੇ ਜਦੋਂ ਆਪਣੀ ਤਨਖਾਹ ਜਾਂ ਡਿਊਟੀ ਨਿਭਾ ਰਹੇ ਸੀ, ਉਸ ਵੇਲੇ ਨਰੈਣ ਸਿੰਘ ਚੌੜਾ ਕੇ ਗੋਲੀ ਚਲਾਈ। ਵੱਖਰੀ ਗੱਲ ਹੈ ਕਿ ਗੋਲੀ ਜਿਹੜੀ ਹੈਗੀ ਹੈ ਦੀਵਾਰ 'ਚ ਜਾ ਕੇ ਲੱਗੀ, ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਪੁਲਿਸ ਨੇ FIR ਦਰਜ ਕੀਤੀ ਹੈ, ਅਦਾਲਤਾਂ 'ਚ ਵੀ ਉਹ ਪੇਸ਼ੀਆਂ ਭੁਗਤ ਰਹੇ ਆ, ਰਿਮਾਂਡ ਦੀ ਗੱਲ ਹੈਗੀ ਹੈ। ਪਰ ਇਸ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਇਸ ਮਾਮਲੇ 'ਚ ਲੈ ਕੇ ਉਹਨਾਂ ਤੋਂ ਸੈਟੀਸਫਾਈ ਨਹੀਂ ਹੈ, ਤਸੱਲੀ ਨਹੀਂ ਹੈ। ਆਏ ਦਿਨ ਉਹ ਸਵਾਲ ਉਠਾਉਂਦੇ ਆ ਇਸ ਮਾਮਲੇ ਨੂੰ ਕਿ ਜੋ ਕੁਝ ਪੁਲਿਸ ਵੱਲੋਂ ਕੀਤਾ ਜਾ ਰਿਹਾ ਉਹ ਕਾਰਵਾਈ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਨਹੀਂ ਹੋਣੀ ਚਾਹੀਦੀ। ਫਾਰ ਐਗਜ਼ਾਮਪਲ, ਪੁਲਿਸ ਇਹ ਕਹਿ ਰਹੀ ਹੈ ਕਿ ਜੀ ਸਾਨੂੰ ਜਿਹੜਾ ਉਸ ਸਮੇਂ ਦੇ ਜਿਹੜੇ ਸਬੂਤ ਸੀਗੇ CCTV ਕੈਮਰੇ ਦੇ, ਉਹ ਸਾਰੇ SGPC ਵੱਲੋਂ ਮੁਹੱਈਆ ਨਹੀਂ ਕੀਤੇ ਗਏ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਿੰਦਰ ਸਿੰਘ ਧਾਮੀ ਉਹ ਕਹਿ ਰਹੇ ਕਿ ਜੋ ਫੁਟੇਜ ਚਾਹੀਦੀ ਸੀ ਸਾਰੀ ਮੁਹੱਈਆ ਕੀਤੀ ਹੈ।
ਇਹੋ ਜਿਹੇ ਬੁਨਿਆਦੀ ਜਿਹੜੇ ਮਾਮਲੇ ਹੈਗੇ ਆ, ਹੁਣ ਮੀਡੀਆ 'ਚ ਆ ਕੇ ਤਾਂ ਦੇਖੋ ਇਹਨੂੰ ਕਹਿੰਦੇ ਆ, ਇਹ ਤਾਂ ਮੀਡੀਆ ਟ੍ਰਾਇਲ ਹੋ ਗਿਆ ਨਾ ਕਿ ਮੀਡੀਆ ਜਵਾਬਦੇਹੀ ਹੁੰਦੀ ਆ। ਪੁਲਿਸ ਕਹਿੰਦੀ ਆ ਕਿ ਜੀ ਸਾਨੂੰ ਇਹ ਨਹੀਂ ਦਿੱਤਾ ਗਿਆ ਜਾਂ ਫੈਕਟ ਤੱਥ ਨਹੀਂ ਦਿੱਤੇ ਜਾਏ, ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਐਸਜੀਪੀਸੀ ਤੇ ਅਕਾਲੀ ਦਲ ਕਹਿੰਦੇ ਅਸੀਂ ਸਹਿਯੋਗ ਤਾਂ ਕਰ ਰਹੇ ਹਾਂ, ਪਰ ਤੁਹਾਡੀ ਜਾਂਚ ਤੇ ਪੂਰਾ ਭਰੋਸਾ ਨਹੀਂ ਹੈ। ਸੋ ਮੀਡੀਆ 'ਚ ਆਉਣ ਦੀ ਬਜਾਏ ਕੀ ਇਹ ਸੰਜੀਦਗੀ ਦੇ ਨਾਲ ਪੁੱਛਗਿੱਛ ਸਿੱਧੇ ਤੌਰ ਤੇ ਤਰ੍ਹਾਂ ਜੁਆਇਨ ਕਰਨਗੀਆਂ ਜਾਂ ਸਵਾਲ ਜਵਾਬ ਹੋਣਗੇ ਜਾਂ ਦੋਸ਼ ਪ੍ਰਤੀ ਦੋਸ਼ ਮੀਡੀਆ 'ਚ ਲੱਗਣਗੇ, ਇੱਕ ਗੱਲ। ਦੂਜੀ ਗੱਲ, ਜਿੱਦਾਂ ਤੁਸੀਂ ਗੱਲ ਕੀਤੀ, ਦਲ ਖਾਲਸਾ ਨੇ ਬਕਾਇਦਾ ਕੁਝ ਸਮਾਂ ਪਹਿਲਾਂ ਹੁਣੇ ਐਲਾਨ ਕੀਤਾ ਕਿ 18 ਦਸੰਬਰ ਨੂੰ ਅਕਾਲ ਤਖਤ ਤੇ ਸੀ ਇਕੱਠ ਬੁਲਾ ਕੇ ਉਸ ਮਾਮਲੇ 'ਚ ਦਖਲ ਦੇਣ ਦੀ ਗੱਲ ਕਰਦੇ ਆ, ਜਿਹਦੇ 'ਚ ਇਹ ਮੰਗ ਕੀਤੀ ਗਈ ਇੱਕ ਧਿਰ ਵੱਲੋਂ ਕਿ ਚੌੜਾ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ, ਪਰ ਦਲ ਖਾਲਸਾ ਜਿਹੜਾ ਉਹਦੀ ਹਮਾਇਤ ਦੇ ਵਿੱਚ ਆਇਆ। ਇੰਨੀ ਗੱਲ ਨਹੀਂ, ਇੱਕ ਦਿਨ ਪਹਿਲਾਂ ਕੁਝ ਹੋਰ ਪੰਥਕ ਜਥੇਬੰਦੀਆਂ ਵੱਲੋਂ ਵੀ ਮੀਟਿੰਗ ਕਰਕੇ ਚੌੜਾ ਦੇ ਹੱਕ 'ਚ ਕਿਹਾ ਗਿਆ ਕਿ ਜੀ ਇਹਨੂੰ ਤਾਂ ਪੰਥ ਰਤਨ ਦਾ ਅਵਾਰਡ ਦਿੱਤਾ ਜਾਏ। ਸੋ ਇਦਾਂ ਦਾ ਮਾਮਲਾ ਬਹੁਤ ਹੀ ਵਿਵਾਦਿਤ ਮਾਮਲਾ ਹੈ। ਸਾਰਿਆਂ ਨੂੰ ਪਤਾ ਕਿ ਚੌੜਾ ਨੇ ਜਿਸ ਤਰ੍ਹਾਂ ਗੋਲੀ ਚਲਾਈ, ਸੁਖਬੀਰ ਬਾਦਲ ਬਿਲਕੁਲ ਬਚੇ, ਉਹਦੇ 'ਚ ਕੋਈ ਇਦਾਂ ਦੀ ਕੋਈ ਦੋ ਰਾਏ ਨਹੀਂ, ਪਰ ਉਹ ਦੀਵਾਰ 'ਚ ਜਾ ਕੇ ਲੱਗੀ। ਉਸ ਨੂੰ ਲੈ ਕੇ ਐਸਜੀਪੀਸੀ ਅਕਾਲੀ ਦਲ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਔਰ ਸਿੰਘ ਸਾਹਿਬਾਨ ਕੋਲ ਬੇਨਤੀ ਕੀਤੀ ਗਈ ਹੈ, ਪੱਤਰ ਦਿੱਤਾ ਗਿਆ ਕਿ ਇਸ ਨੂੰ ਪੰਥ ਚੋਂ ਛੇਕਿਆ ਜਾਏ ਕਿਉਂਕਿ ਪੰਥ ਵਿਰੋਧੀ ਕਾਰਵਾਈ ਹੈ। ਅਕਾਲੀ ਦਲ ਦਾ ਤੇ ਐਸਜੀਪੀਸੀ ਦਾ ਕਹਿਣਾ ਕਿ ਜਦੋਂ ਸੁਖਬੀਰ ਬਾਦਲ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸੇਵਾਦਾਰ ਦੇ ਤੌਰ ਤੇ ਸਿੰਘ ਸਾਹਿਬਾਨ ਦੇ ਆਦੇਸ਼ ਮੁਤਾਬਕ ਉਹ ਜ਼ਿੰਮੇਵਾਰੀ ਨਿਭਾ ਰਹੇ ਸੀ, ਇਸ ਕਰਕੇ ਪੰਥ ਵਿਰੋਧੀ ਕਾਰਵਾਈ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਕੁਝ ਧਿਰਾਂ ਹੈਗੀਆਂ ਜਿਹੜੀਆਂ ਚੌੜਾ ਦੀ ਹਮਾਇਤ 'ਚ ਆ ਕੇ ਖੜੀਆਂ ਹੋ ਗਈਆਂ। ਸੋ ਵਿਵਾਦਿਤ ਮਾਮਲਾ, ਇਹਦੇ ਮਾਮਲੇ 'ਚ ਜਿਹੜੀ ਪੁਲਿਸ ਹੈਗੀ ਹੈ ਉਹ ਆਪਣੇ ਤੌਰ ਤੇ ਕਾਰਵਾਈ ਕਰ ਰਹੀ ਹੈ। ਕੀ ਤੱਥ ਸਾਹਮਣੇ ਆਉਂਦੇ ਆ, ਕੀ ਸੱਚਾਈ ਸਾਹਮਣੇ ਆਉਂਦੀ ਹੈ, ਇਹ ਪੁਲਿਸ ਦੀ ਜਾਂਚ ਨਾਲ ਹੀ ਪਤਾ ਲੱਗੇਗਾ। ਰਿਹਾ ਸਵਾਲ ਧਾਰਮਿਕ ਤੌਰ ਤੇ ਵੱਡੀ ਜ਼ਿੰਮੇਵਾਰੀ ਅੱਜ ਵੀ ਸਿੰਘ ਸਾਹਿਬਾਨ ਦੀ ਬਣਦੀ ਹੈ। ਸਿੰਘ ਸਾਹਿਬਾਨ ਦਲ ਖਾਲਸਾ ਵੱਲੋਂ ਪੱਤਰ ਲੈਣ ਤੋਂ ਇਨਕਾਰ ਕਰ ਦਿੱਤਾ।
ਜੀ।
ਇੱਕ ਦਿਨ ਪਹਿਲਾਂ ਵੀ ਉਹਨਾਂ ਨੇ ਇਦਾਂ ਦਾ ਪੱਤਰ ਦੇਣ ਦੀ ਕੋਸ਼ਿਸ਼ ਕੀਤੀ ਸੀ ਪਰ ਨਹੀਂ ਲਿਆ ਗਿਆ। ਸਿੰਘ ਸਾਹਿਬਾਨ ਨੂੰ ਜੋ ਐਸਜੀਪੀਸੀ ਤੇ ਅਕਾਲੀ ਦਲ ਵੱਲੋਂ ਕਿਹਾ ਗਿਆ ਉਹ ਵੀ ਸਵਾਲ ਉਹਨਾਂ ਦੇ ਸਾਹਮਣੇ ਹੈ, ਜੋ ਉਹਨਾਂ ਦੇ ਖਿਲਾਫ ਕਿਹਾ ਗਿਆ ਉਹ ਵੀ ਸਵਾਲ ਸਾਹਮਣੇ ਹੈ। ਤੇ ਅਗਲੀ ਗੱਲ ਜਿਹੜੀ ਆਪਾਂ ਪਹਿਲਾਂ ਕਰਕੇ ਹਟੇ ਹਾਂ ਕਿ ਤਨਖਾਹ ਲਾਉਣ ਦਾ ਜਿਹੜਾ ਸਮਾਂ ਮੁਕੰਮਲ ਹੋ ਗਿਆ, ਤਨਖਾਹ ਨਿਭਾਈ ਗਈ ਹੈ, ਸਜ਼ਾਵਾਂ ਨਿਭਾਈਆਂ ਜਾ ਚੁੱਕੀਆਂ।
ਜੀ।
ਉਸ ਤੋਂ ਬਾਅਦ ਸਮੁੱਚਾ ਅਕਾਲੀ ਦਲ ਜਿਹੜਾ ਇਕੱਠਾ ਕਰਨ ਦੀ ਗੱਲ ਕੀਤੀ ਗਈ ਹੈ, ਕੋਈ ਇੱਕ ਰਾਹ ਤੇ ਤੁਰੇਗਾ, ਕਿਸ ਤਰ੍ਹਾਂ ਦੀ ਏਕਤਾ ਹੋਏਗੀ, ਵੱਡੇ ਸਵਾਲ ਹੈ।
ਜੀ।
ਇਹ ਮੁੜ ਕੇ ਫੇਰ ਸਾਰੀ ਜ਼ਿੰਮੇਵਾਰੀ ਸਿੰਘ ਸਾਹਿਬਾਨ ਦੇ ਖੇਤਰ 'ਚ ਚਲੀ ਗਈ ਹੈ। ਉਹ ਕੀ ਫੈਸਲਾ ਲੈਂਦੇ ਆ, ਦੁਨੀਆ ਭਰ 'ਚ ਬੈਠਾ ਜਿਹੜਾ ਸਿੱਖ ਭਾਈਚਾਰਾ ਫੇਰ ਉਸ ਦਾ ਇੰਤਜ਼ਾਰ ਹੈ ਕਿ ਦੱਸੋ ਸਿੰਘ ਸਾਹਿਬਾਨ ਇਹਨਾਂ ਮਾਮਲਿਆਂ ਤੇ ਚੌੜੇ ਦਾ ਮਾਮਲਾ ਹੈ, ਅਕਾਲੀ ਦਲ ਨੂੰ ਇਕੱਠੇ ਕਰਨ ਦਾ ਮਾਮਲਾ ਹੈ, ਹਮਲਾ ਕਰਨ ਦਾ ਮਾਮਲਾ ਕਿ ਸਹੀ ਹੈ ਨਹੀਂ ਸਹੀ, ਪੰਥ ਚੋਂ ਛਿੱਕਿਆ ਜਾਣਾ ਚਾਹੀਦਾ ਨਹੀਂ ਛਿੱਕਿਆ ਜਾਣਾ ਚਾਹੀਦਾ।
ਜੀ
ਵੱਡੇ ਸਵਾਲ ਹੈ। ਸਿੰਘ ਸਾਹਿਬਾਨ ਦੀ ਉਡੀਕ ਰਹੇਗੀ, ਕਿਉਂਕਿ ਆਪਣੇ ਤੌਰ ਤੇ ਇਕੱਲੇ ਜਥੇਦਾਰ ਸਾਹਿਬ ਨਹੀਂ ਫੈਸਲਾ ਲੈ ਸਕਦੇ। ਜਿਸ ਤਰ੍ਹਾਂ ਪਹਿਲਾਂ ਫੈਸਲਾ ਲਿਆ ਗਿਆ ਸੀ, ਸਾਰੇ ਸਿੰਘ ਸਾਹਿਬਾਨ ਨੂੰ ਇਕੱਠੇ ਹੋ ਕੇ ਹੀ ਇਸ ਮੁੱਦੇ ਦਾ ਵੀ ਨਿਪਟਾਰਾ ਕਰਨਾ ਹੋਏਗਾ।
ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ।
ਜੀ ਪ੍ਰਭ,
ਮਾਮਲਾ ਬਹੁਤ ਤੂਲ ਫੜ ਚੁੱਕਿਆ ਹੈ, ਵੱਡਾ ਹੋ ਚੁੱਕਿਆ ਇਸ਼ੂ, ਤੇ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਜਿਹੜੀ ਉਹ ਲੜਕੀ ਜਿਸ ਦੀ ਮੌਤ ਹੋਈ ਸੀ ਉਸ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਆਇਆ ਕਿ ਜ਼ਹਿਰ ਖਾਣ ਨਾਲ ਮੌਤ ਹੋਈ ਸੀ, ਹਾਲਾਂਕਿ ਉਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਕੋਈ ਬਲਾਤਕਾਰ ਜਾਂ ਫਿਰ ਸੱਟਾਂ ਦੀ ਜਿਹੜੀ ਪੁਸ਼ਟੀ ਨਹੀਂ ਹੋਈ। ਸੋ ਇਹ ਰਿਪੋਰਟ ਵੀ ਸਾਹਮਣੇ ਆਈ ਹੈ, ਪਰ ਇੱਕ ਪੱਖ ਹੋਰ ਵੀ ਹੈ ਇਹਦੇ ਵਿੱਚ ਇਹਨਾਂ ਰਿਪੋਰਟਾਂ ਦੇ ਸੰਬੰਧ ਵਿੱਚ। ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਰਿਪੋਰਟਾਂ ਜਾਂ ਪ੍ਰਤੀ ਰਿਪੋਰਟਾਂ ਦੀ ਜਦੋਂ ਗੱਲ ਆਪਾਂ ਕਰਦੇ ਹਾਂ ਪ੍ਰਭੂ, ਦਾ ਮਾਮਲਾ ਹੈ ਹੀ ਹੈ, ਪਰ ਮੈਂ ਜੋ ਗੱਲ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਇੱਕ ਸਤਿਕਾਰਤ ਜਿਹੜੀ ਹੈਗੇ ਸਿੱਖ ਪੰਥ ਦੇ ਅੰਦਰ, ਉਹਨਾਂ ਦੇ ਬਾਰੇ 'ਚ ਇਸ ਤਰ੍ਹਾਂ ਦਾ ਵਿਵਾਦ ਜਿਹੜਾ ਉੱਠਿਆ, ਇਸ ਤਰ੍ਹਾਂ ਦੀ ਸਥਿਤੀ ਜਿਹੜੀ ਪੈਦਾ ਹੋਈ ਹੈ, ਇਹ ਬਹੁਤ ਹੀ ਮੰਦਭਾਗੀ ਸਥਿਤੀ ਹੈ। ਹੁਣ ਢੱਡਰੀਆਂ ਵਾਲਾ ਕਹਿ ਰਿਹਾ ਕਿ ਮੇਰੇ ਤੋਂ ਜਿੱਥੇ ਵੀ ਜਾ ਕੇ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ, ਮੇਰੇ ਕੋਲੇ ਆਓ, ਮੈਂ ਜਵਾਬ ਦੇਣ ਨੂੰ ਤਿਆਰ ਹਾਂ, ਮੈਨੂੰ ਜਿੱਥੇ ਕਹੋ ਮੈਂ ਉੱਥੇ ਜਾਣ ਨੂੰ ਤਿਆਰ ਹਾਂ, ਉਹ ਇਹ ਗੱਲ ਕਹਿੰਦੇ ਆ। ਦੂਜੇ ਪਾਸੇ ਜਿਹੜਾ ਲੜਕੀ ਦਾ ਪਰਿਵਾਰ ਹੈ ਜਿਹਨੇ ਖੁਦਕੁਸ਼ੀ ਕੀਤੀ ਹੈ, 12 ਸਾਲ ਪਹਿਲਾਂ ਦਾ ਮਾਮਲਾ, ਉਹ ਕਹਿੰਦੇ ਕਿ ਤੱਥਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ
ਉਹ ਸਿੱਧੇ ਤੌਰ ਤੇ ਢੱਡਰੀਆਂ ਵਾਲੇ ਤੇ ਦੋਸ਼ ਲਗਾ ਰਿਹਾ। ਸੋ ਇੱਕ ਪੰਥਕ ਹਸਤੀ ਤੇ ਇਸ ਤਰ੍ਹਾਂ ਦੇ ਦੋਸ਼ ਲੱਗਣੇ, ਇਦਾਂ ਦਾ ਵਿਵਾਦ ਛੇੜਨਾ ਆਪਣੇ ਆਪ 'ਚ ਹੀ ਮੰਦਭਾਗਾ ਹੈ। ਦੇਖੋ, ਢੱਡਰੀਆਂ ਵਾਲੇ ਸੱਚੇ ਹੈ ਜਾਂ ਜਿਹੜੇ ਦੋਸ਼ ਲਾਉਂਦੇ ਆ ਉਹ ਸੱਚੇ ਹੈ, ਅਦਾਲਤ 'ਚ ਵੀ ਮਾਮਲਾ ਇਹ ਤਾਂ ਆਉਣ ਵਾਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਏਗੀ, ਪਰ ਜੋ ਸਾਰਾ ਇਹ ਵਰਤਾਂਤ ਬਣ ਗਿਆ ਨਾ, ਆਪਣੇ ਆਪ 'ਚ ਹੀ ਮੈਂ ਕਹਾਂਗਾ ਕਿ ਬਹੁਤ ਹੀ ਮੰਦਭਾਗਾ ਮਾਮਲਾ ਹੈ।
ਜੀ
ਇਸ ਮਾਮਲੇ ਦੋਨੇ ਧਿਰਾਂ ਵੱਲੋਂ ਦੋਸ਼ ਪ੍ਰਤੀ ਦੋਸ਼ ਤਾਂ ਲਗਾਏ ਜਾ ਹੀ ਰਹੇ ਆ।
ਹੂੰ
12 ਸਾਲ ਪੁਰਾਣਾ ਮਾਮਲਾ, ਪਰ ਪੰਥਕ ਧਿਰਾਂ ਦੇ ਲਈ ਆਪਣੇ ਆਪ 'ਚ ਮੁੱਦਾ ਹੀ ਵੱਡੀ ਨਮੋਸ਼ੀ ਵਾਲਾ ਹੈ ਕਿ ਆਖਰ ਇਹ ਮੁੱਦਾ ਆਇਆ ਤਾਂ ਕਿਉਂ ਆਇਆ, ਕੀ ਇਹਦਾ ਕੋਈ ਪਿਛੋਕੜ ਹੈ?
ਜੀ
ਢੱਡਰੀਆਂ ਵਾਲਾ ਕਹਿੰਦਾ ਕਿ ਕੋਈ ਪਿਛੋਕੜ ਨਹੀਂ ਹੈ।
ਹੂੰ
ਦੂਜੇ ਪਾਸੇ ਲੜਕੀ ਦਾ ਪਰਿਵਾਰ ਤੇ ਉਹਦੇ ਹਮਾਇਤੀ ਹੈ, ਵਕੀਲ ਹੈ, ਉਹ ਕਹਿ ਰਹੇ ਜੀ ਸਾਡੇ ਕੋਲੇ ਤੱਥ ਹੈ। ਇਹ ਸਾਰੇ ਮਾਮਲਿਆਂ 'ਚ ਤੱਥਾਂ ਦੇ ਕੀ ਹੈ ਕੀ ਨਹੀਂ, ਇਹਦੀ ਪੁਣ ਤਾਂ ਅਦਾਲਤਾਂ ਬੇਸ਼ੱਕ ਕੇਸ ਦਰਜ ਕੀਤਾ, ਪਰ ਜੇ ਕੋਈ ਕਾਰਵਾਈ ਨਹੀਂ ਕੀਤੀ ਗਈ, ਕੀ ਪੁਲਿਸ ਕਾਰਵਾਈ ਕਰੇਗੀ ਜਾਂ ਅਦਾਲਤ ਰਾਹੀਂ ਨਿਪਟਾਰਾ ਹੋਏਗਾ, ਇਹ ਦੇਖਣਾ ਹੋਏਗਾ।
ਜੀ
ਪਰ ਜੋ ਕੁਝ ਸਿਰਜਿਆ ਗਿਆ ਉਹਦੇ ਨਾਲ ਘੱਟੋ ਘੱਟ ਮੈਂ ਇਹ ਕਹਿ ਸਕਦਾ ਕਿ ਢੱਡਰੀਆਂ ਵਾਲੇ ਲਈ, ਉਹਨਾਂ ਲਈ ਵੀ ਇੱਕ ਮੁਸੀਬਤ ਜਾਂ ਕਹਿ ਲਈਏ ਇੱਕ ਮੁਸ਼ਕਲ, ਕਿਉਂਕਿ ਢੱਡਰੀਆਂ ਵਾਲਾ ਇੱਕ ਨਾਂ ਹੈ ਪੰਥ ਦੇ ਅੰਦਰ, ਇੱਦਾਂ ਦੇ ਦੋਸ਼ ਲੱਗਣੇ ਆਪਣੇ ਆਪ 'ਚ ਹੀ ਉਹਨਾਂ ਲਈ ਇੱਕ ਬਹੁਤ ਮੁਸ਼ਕਲ ਵਾਲੀ ਸਥਿਤੀ ਬਣੀ ਹੋਈ ਹੈ, ਜਿਸ ਸਥਿਤੀ 'ਚੋਂ ਅੱਜ ਕੱਲ੍ਹ ਨਿਕਲਦੇ ਨਜ਼ਰ ਆ ਰਹੇ ਹੈ।
ਜੀ। ਸਿੱਧੂ ਸਾਹਿਬ, ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ ਜੀ, ਰਘਬੀਰ ਸਿੰਘ ਹੁਣਾਂ ਦੇ ਵੱਲੋਂ ਇੱਕ ਅਪੀਲ ਕੀਤੀ ਗਈ ਹੈ। ਜਥੇਦਾਰ ਸਾਹਿਬ ਦਾ ਕਹਿਣਾ ਹੈ ਕਿ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ, ਯਾਨੀ ਕਿ ਜਿਹੜੇ ਸ਼ਹੀਦੀ ਦਿਹਾੜੇ ਸਿੱਖ ਧਰਮ ਦੇ ਵਿੱਚ ਅਹਿਮੀਅਤ ਰੱਖਦੇ ਨੇ, ਉਸ ਦੌਰਾਨ ਕਿਸੇ ਵੀ ਤਰੀਕੇ ਦੇ ਕੋਈ ਖੁਸ਼ੀ ਵਾਲੇ ਸਮਾਗਮ ਸਿੱਖ ਸੰਗਤ ਨਾ ਮਨਾਵੇ। ਆਪਾਂ ਵੀ ਜਾਣਦੇ ਹਾਂ ਕਿ ਇਹਦੇ ਦੌਰਾਨ, ਇਸ ਦਸੰਬਰ ਤੇ ਜਨਵਰੀ ਦੌਰਾਨ ਵਿਆਹਾਂ ਦਾ ਸੀਜ਼ਨ ਬਹੁਤ ਵੱਡੇ ਪੱਧਰ ਤੇ ਵੀ ਹੁੰਦਾ ਹੈ। ਸੋ ਕਿਹਾ ਗਿਆ, ਅਪੀਲ ਹੈ ਜਿਹੜੀ ਉਹ ਇੱਕ ਕੀਤੀ ਗਈ ਹੈ ਜੀ।
ਸਿੰਘ ਸਾਹਿਬਾਨ ਨੇ ਬਿਲਕੁਲ ਸਹੀ ਅਪੀਲ ਕੀਤੀ ਹੈ। ਦੇਖੋ, ਆਪਾਂ ਅਕਸਰ ਇਹ ਕਹਿੰਦੇ ਹਾਂ ਕਿ ਸ਼ਹੀਦੀ ਪੰਦਰਵਾੜਾ ਜਿਹੜਾ 14-15 ਦਸੰਬਰ ਤੋਂ ਸ਼ੁਰੂ ਹੁੰਦਾ ਤੇ ਅਗਲੇ ਦਿਨਾਂ 'ਚ ਚੱਲਦਾ, ਵੱਖ-ਵੱਖ ਥਾਵਾਂ ਤੇ ਜਿਹੜੇ ਕੋਲ ਅਰਦਾਸਾਂ ਹੁੰਦੀਆਂ, ਨਤਮਸਤਕ ਹੁੰਦੇ ਆ ਵੱਡੀ ਗਿਣਤੀ 'ਚ ਲੱਖਾਂ ਲੋਕ ਜਾ ਕੇ। ਉਹ ਸਾਰੇ ਵਰਤਾਂਤ ਦੇ ਚੱਲਦਿਆਂ ਇਹ ਵੀ ਸੀ ਕਿ ਪਿਛਲੇ ਸਮੇਂ 'ਚ ਹੁੰਦਾ ਸੀ ਕਿ ਘੱਟੋ ਘੱਟ ਸਿੱਖ ਭਾਈਚਾਰਾ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਅੰਦਰ ਬਹੁਤ ਹੀ ਗਮਗੀਨ ਮਾਹੌਲ 'ਚੋਂ ਗੁਜ਼ਰਦਾ ਸੀ ਔਰ ਬਹੁਤ ਸਾਰੇ ਲੋਕ ਅਜਿਹੇ ਸੀ ਜਿਹੜੇ ਮੰਜੇ ਤੇ ਸੌਣਾ ਵੀ ਪਸੰਦ ਨਹੀਂ ਸੀ ਕਰਦੇ, ਹੇਠਾਂ ਸੌਂਦੇ ਸੀ। ਸਮਾਗਮ ਕਰਨੇ ਤਾਂ ਦੂਰ ਦੀ ਗੱਲ ਹੈ, ਜ਼ਮੀਨ ਤੇ ਸੌਂਦੇ ਸੀ। ਯਾਨੀ ਇਸ ਕਦਰ ਗਮਗੀਨ ਮਾਹੌਲ ਰਿਹਾ। ਤੇ ਹੁਣ ਇਹ ਸਹੀ ਹੈ, ਵਿਆਹ ਸ਼ਾਦੀਆਂ ਖੁਸ਼ੀ ਦਾ ਮਾਹੌਲ ਹੁੰਦਾ, ਉੱਥੇ ਕਈ ਤਰ੍ਹਾਂ ਦਾ ਮਾਮਲਾ ਜਿਹੜਾ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਵਾਪਰਦਾ ਖੁਸ਼ੀ ਦੇ ਵਿੱਚ, ਉਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ। ਇਹ ਤਾਂ ਹੈਗੇ ਆ ਪਰਿਵਾਰਾਂ ਦੇ ਮਾਮਲੇ, ਪਰਿਵਾਰਾਂ ਨੇ ਫੈਸਲੇ ਲੈਣੇ ਆ। ਦੂਜੇ ਪਾਸੇ ਮੈਂ ਇੱਕ ਸਵਾਲ ਇਹ ਵੀ ਲੈਣਾ ਚਾਹਾਂਗਾ ਕਿ ਪਿਛਲੇ ਦਿਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਚੋਣ ਕਮਿਸ਼ਨ ਨੂੰ ਇਹ ਅਪੀਲ ਕੀਤੀ ਗਈ ਕਿ ਅਗਲੇ ਦਿਨਾਂ 'ਚ ਜਿਹੜੀਆਂ ਨਗਰ ਪੰਚਾਇਤਾਂ ਤੇ ਕਾਰਪੋਰੇਸ਼ਨ ਦੀਆਂ ਜਿਹੜੇ ਇਲੈਕਸ਼ਨਸ ਹੋ ਰਹੀਆਂ ਉਹ ਮੁਲਤਵੀ ਕਰ ਦਿੱਤੀਆਂ ਜਾਣ, ਕੁਝ ਦਿਨ ਲਈ ਅੱਗੇ ਪਾ ਦਿੱਤੀਆਂ ਜਾਣ। ਉਹ ਨਹੀਂ ਪਾਈਆਂ ਗਈਆਂ। ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਤਰੀਕ ਹੈ। ਘੱਟੋ ਘੱਟ ਚੋਣ ਕਮਿਸ਼ਨ ਨੂੰ ਜ਼ਰੂਰ ਪੰਜਾਬ ਦੀਆਂ ਭਾਵਨਾਵਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹਨਾਂ ਦਿਨਾਂ 'ਚ ਉਹ ਹੋ ਹੱਲਾ ਜਿਹੜਾ ਚੋਣਾਂ 'ਚ ਆਪਾਂ ਜਾਣਦੇ ਹਾਂ ਸਾਰਾ ਕੁਝ ਵਾਪਰਦਾ ਹੈ, ਆਪਾਂ ਸਭ ਨੂੰ ਪਤਾ ਹੈ। ਸੋ ਘੱਟੋ ਘੱਟ ਇਹ ਦਿਨ ਤਾਂ ਜਿਹੜੇ ਹੈਗੇ ਆ ਸ਼ਾਂਤਮਈ ਤਰੀਕੇ ਨਾਲ ਪੰਜਾਬ 'ਚੋਂ ਪੰਜਾਬ ਨੂੰ ਗੁਜ਼ਰਨਾ ਚਾਹੀਦਾ। ਇਹਨਾਂ ਦਿਨਾਂ 'ਚ ਇੱਦਾਂ ਦਾ ਕੋਈ ਹੋ ਹੱਲੇ ਵਾਲਾ ਮੌਕਾ ਨਹੀਂ ਹੋਣਾ ਚਾਹੀਦਾ। ਨਿੱਜੀ ਪਰਿਵਾਰਾਂ ਵੱਲੋਂ ਤਾਂ ਆਪਣੇ ਤੌਰ ਤੇ ਫੈਸਲੇ ਲਏ ਜਾ ਸਕਦੇ ਆ, ਪਰ ਜਦੋਂ ਤੱਕ ਸਰਕਾਰ ਦਾ ਸਵਾਲ ਹੈ ਜਾਂ ਸਰਕਾਰ ਨੇ ਫੈਸਲਾ ਲੈਣਾ ਹੈ ਜਾਂ ਚੋਣ ਕਮਿਸ਼ਨ ਨੇ ਫੈਸਲਾ ਲੈਣਾ ਹੈ। ਸੋ ਸਿੱਖ ਇਤਿਹਾਸ ਦੇ ਅੰਦਰ ਇਹ ਬਹੁਤ ਵੱਡੇ ਦਿਨ ਆ ਨਤਮਸਤਕ ਹੋਣ ਦੇ, ਸ਼ਰਧਾ ਦੇ, ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਜੋ ਸਿੰਘ ਸਾਹਿਬਾਨ ਨੇ ਅਪੀਲ ਕੀਤੀ ਹੈ ਉਸ ਅਪੀਲ ਦੇ ਉੱਤੇ ਫੁੱਲ ਚੜਾਉਣੇ ਚਾਹੀਦੇ ਆ, ਚਾਹੇ ਪਰਿਵਾਰ ਹੈ ਤੇ ਚਾਹੇ ਸਰਕਾਰ ਹੈ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਜਿਹੜੀ ਕੀਮਤੀ ਵਿਚਾਰ ਚਰਚਾ ਉਹ ਕੀਤੀ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਮੁੱਦਿਆਂ ਦੇ ਉੱਪਰ ਗੱਲਬਾਤ ਹੈ ਜਿਹੜੀ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।